ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਆ ਕਿ ਸਾਰੇ ਪਰਿਵਾਰ ਦੇ ਨਾਲ, ਸਾਰੇ ਪਰਿਵਾਰ ਦੇ ਨਾਲ ਹੋਲੇ ਮਹੱਲੇ ਤੇ ਆਓ।
ਅਕਾਲ ਪੁਰਖ ਕੀ ਫੌਜ।
ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫ਼ਤਹਿ ਸਿੰਘ ਜੀ ਦੇ ਦਰਸ਼ਨ ਹੋ ਗਏ ਤੁਹਾਨੂੰ।
ਪ੍ਰਗਟਿਓ ਖਾਲਸਾ।
ਤੇ ਸੰਗਤ ਕਹਿੰਦੀ ਕਿ ਤੈਨੂੰ ਦੇਖ ਕੇ ਨਾ ਸਾਨੂੰ ਫ਼ਤਹਿ ਸਿੰਘ ਜੀ ਦੇ ਦਰਸ਼ਨ ਹੁੰਦੇ ਆ।
ਅਕਾਲ ਪੁਰਖ ਕੀ ਫੌਜ।
ਇਹ ਹੋਲੇ ਮਹੱਲੇ ਤੇ ਪੂਰੇ ਪਰਿਵਾਰ ਨਾਲ ਜੋ ਸੰਗਤਾਂ ਆਇਆ ਕਰਨਗੀਆਂ ਨਾ, ਮੇਰੇ ਪੂਰੇ ਪਰਿਵਾਰ ਦੇ ਦਰਸ਼ਨ ਕਰਿਆ ਕਰਨਗੀਆਂ ਸੰਗਤਾਂ ਵਿੱਚੋਂ ਹੀ।
ਅਨੰਦਪੁਰ ਸਾਹਿਬ ਦਾ ਔਰ ਇੱਥੇ ਸਿੱਖੀ ਦੇ ਵੱਖਰੇ ਵੱਖਰੇ ਰੰਗ ਜਿਹੜੇ ਵੇਖਣ ਨੂੰ ਮਿਲ ਰਹੇ ਨੇ। ਤੇ ਫਿਲਹਾਲ ਮੇਰੇ ਨਾਲ ਸਿੰਘ ਸਾਹਿਬ ਦਾ ਥਾਪੜਾ ਲੈ ਕੇ ਜਿਹੜੇ ਨੇ, ਉਹ ਤੁਸੀਂ ਦੇਖੋ ਵੀ ਕਿੰਨਾ ਸੋਹਣਾ ਬਾਜ ਆ ਉੱਪਰ, ਔਰ ਇਹ ਸਿੰਘ ਜਿਹੜਾ ਆ ਆਪਣੀ ਕੌਮ ਨੂੰ ਇਹ ਸੁਨੇਹਾ ਦੇ ਰਿਹਾ ਕਿ ਵਾਕਈ ਇਹ ਬਾਣਾ ਜਿਹੜਾ ਆ ਸਾਡੇ ਪਿਤਾ ਦਾ ਆ ਔਰ ਅਸੀਂ ਇਸ ਨੂੰ ਸੰਜੋ ਕੇ ਰੱਖਣਾ ਹੈ। ਸਿੰਘ ਸਾਹਿਬ, ਤੁਹਾਡਾ ਨਾਮ ਕੀ ਆ?
ਅਵਤਾਰ ਸਿੰਘ।
ਅਵਤਾਰ ਸਿੰਘ, ਕਿੱਥੋਂ ਆਏ ਹੋ?
ਤਰਨਤਾਰਨ।
ਅੱਛਾ, ਤੁਸੀਂ ਆਹ ਬਾਜ ਤੁਹਾਡੇ ਸਿਰ ਦੇ ਉੱਤੇ ਆ, ਇਹ ਕਿਉਂ?
ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਆ ਕਿ ਸਾਰੇ ਪਰਿਵਾਰ ਦੇ ਨਾਲ, ਸਾਰੇ ਪਰਿਵਾਰ ਦੇ ਨਾਲ ਹੋਲੇ ਮਹੱਲੇ ਤੇ ਆਓ।
ਆਓ ਸਾਰੇ ਪਰਿਵਾਰ ਦੇ ਹੋਲੇ ਮਹੱਲੇ ਤੇ। ਅੱਛਾ, ਤੇ ਕਿਹਦੇ ਕਿਹਦੇ ਦਰਸ਼ਨ ਹੋਣਗੇ ਦੱਸੋ? ਬਾਬਾ ਜੀ
ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫ਼ਤਹਿ ਸਿੰਘ ਜੀ ਦੇ ਦਰਸ਼ਨ ਹੋ ਗਏ ਤੁਹਾਨੂੰ।
ਤੁਹਾਨੂੰ ਦਰਸ਼ਨ ਹੋਣਗੇ ਪੂਰੇ ਹੋਲੇ ਮਹੱਲੇ ਤੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਤੇ ਤੈਨੂੰ ਸੰਗਤ ਕੀ ਆਂਦੀ ਆ?
ਸੰਗਤ ਮੈਨੂੰ ਆਂਦੀ ਕਿ ਫਤਿਹ ਸਿੰਘ ਜੀ, ਫਤਿਹ ਸਿੰਘ ਜੀ ਮੈਨੂੰ ਆਂਦੇ ਆ। ਤੇ ਸੰਗਤ ਕਹਿੰਦੀ ਕਿ ਤੈਨੂੰ ਦੇਖ ਕੇ ਨਾ ਸਾਨੂੰ ਫ਼ਤਹਿ ਸਿੰਘ ਜੀ ਦੇ ਦਰਸ਼ਨ ਹੁੰਦੇ ਆ।
ਸੰਗਤ ਆਂਦੀ ਇਹਨੂੰ ਕਿ ਤੇਰੇ ਤੋਂ ਸਾਨੂੰ ਫਤਿਹ ਸਿੰਘ ਦੇ ਦਰਸ਼ਨ ਹੁੰਦੇ ਆ। ਬਹੁਤ ਸੰਗਤ ਨੂੰ ਪਿਆਰ ਦਿੱਤਾ ਤੇ ਤੁਸੀਂ ਵੀਡੀਓ ਮੇਰੇ ਖਿਆਲ ਬਣਾਈ ਵੀ ਹੋਣੀ ਆ ਕਿ ਸੰਗਤ ਬਹੁਤ ਪਿਆਰ ਕਰਦੀ ਆ। ਤੇ ਸੰਗਤ ਆਂਦੀ ਆ ਕਿ ਗੁਰੂ ਗੋਬਿੰਦ ਸਿੰਘ ਦਾ ਹੁਕਮ ਸੀ ਕਿ ਪੂਰੇ ਪਰਿਵਾਰ ਦੇ ਨਾਲ ਹੋਲੇ ਮਹੱਲੇ ਤੇ ਆਓ। ਜਿਹੜਾ ਹੋਲਾ ਮਹੱਲਾ ਜੰਗ ਦਾ ਪ੍ਰਤੀਕ ਆ, ਘੋੜਸਵਾਰੀ ਗੱਤਕੇ ਦਾ ਪ੍ਰਤੀਕ ਆ, ਠੀਕ ਆ। ਜਦੋਂ ਜੰਗ ਜਿੱਤ ਕੇ ਸਿੰਘ ਆਉਂਦੇ ਸੀ ਨਾ, ਤੇ ਆਪਸ 'ਚ ਇੱਥੇ ਸਿੰਘਾਂ ਦੀ ਜੰਗ ਕਰਾਈ ਜਾਂਦੀ ਸੀ ਤੇ ਜਿਨ੍ਹਾਂ ਦਾ ਸਟੈਮਿਨਾ ਜ਼ਿਆਦਾ ਸੀ, ਜਿਹੜਾ ਵਧੀਆ ਜੰਗਜੂ ਕਰਤੱਵ ਕਰਦੇ ਸੀ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਵਧੀਆ ਸ਼ਸਤਰ ਦੇ ਕੇ ਸਨਮਾਨਿਤ ਕਰਦੇ ਸੀ। ਤੇ ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ ਕਿ ਹੋਲੇ ਮਹੱਲੇ ਤੇ ਤੁਸੀਂ ਪੂਰੇ ਪਰਿਵਾਰ ਨਾਲ ਆਉਣਾ ਵਾ। ਜਦੋਂ ਬਾਬਾ ਫਤਿਹ ਸਿੰਘ ਜੀ ਨੇ ਅੰਨਗੜ੍ਹ ਦਾ ਕਿਲ੍ਹਾ ਛੱਡਣ ਲੱਗੇ ਨਾ, ਅਨੰਦਪੁਰ ਸਾਹਿਬ ਖਾਲੀ ਕਰਨ ਲੱਗੇ ਸੀ, ਉਦੋਂ ਭਾਈ ਚੋਭਾ ਸਿੰਘ, ਜਿਹੜੇ ਭਾਈ ਚੋਭਾ ਸਿੰਘ ਜੀ ਤੇ ਉਹ ਲਾਗੇ ਖਲੋਤੇ ਸੀ ਤੇ ਬਾਬਾ ਫਤਿਹ ਸਿੰਘ ਜੀ ਆਪਣੇ ਹੋ ਘਰ ਵੱਲ ਵੇਖ ਰਹੇ, ਅਨਗੜ੍ਹ ਦੇ ਕਿਲੇ ਵੱਲ ਵੇਖਣ ਦੇ ਸੀ। ਤੇ ਉਹਨਾਂ ਨੇ ਚੋਬਾ ਸਿੰਘ ਨੇ ਕਿਹਾ ਕਿ ਬਾਬਾ ਫਤਿਹ ਸਿੰਘ ਜੀ, ਤੁਸੀਂ ਕਿੱਧਰ ਵੇਖ ਰਹੇ ਹੋ? ਤੇ ਬਾਬਾ ਫਤਿਹ ਸਿੰਘ ਨਾ ਕਹਿੰਦੇ ਕਿ ਆਪਾਂ ਹੁਣ ਘਰ ਕਦੋਂ ਵਾਪਸ ਆਵਾਂਗੇ? ਤੇ ਭਾਈ ਚੋਬਾ ਸਿੰਘ ਦੇ ਅੱਖਾਂ ਚੋਂ ਨੀਰ ਵਗ ਆਇਆ। ਜੋ ਨੀਰ ਵਗ ਗਿਆ ਤਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦਾ ਕਿ ਭਾਈ ਚੋਬਾ ਸਿੰਘ ਜੀ ਰੋ ਰਹੇ ਆ। ਤੇ ਉੱਥੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ। ਉਹਨਾਂ ਨੇ ਆਖਿਆ ਕਿ ਚੋਬਾ ਸਿੰਘ, ਤੁਸੀਂ ਰੋ ਕਿਉਂ ਰਹੇ ਜੇ? ਉਹਨਾਂ ਨੇ ਆਖਿਆ ਕਿ ਫਤਿਹ ਸਿੰਘ ਛੋਟੀ ਉਮਰ ਆ, ਉਹਦੀ ਤੋਤਲੀ ਆਵਾਜ਼ ਆ, ਤੇ ਉਹਨਾਂ ਨੇ ਮੈਨੂੰ ਇਹ ਕਿਹਾ ਵਾ ਕਿ ਆਪਾਂ ਘਰ ਕਦੋਂ ਵਾਪਸ ਆਵਾਂਗੇ, ਤੇ ਮੇਰੀ ਅੱਖਾਂ 'ਚੋਂ ਨੀਰ ਆ ਗਿਆ। ਫਿਰ ਗੁਰੂ ਗੋਬਿੰਦ ਸਿੰਘ ਆਏ ਹੋਲੇ ਮਹੱਲੇ ਤੇ ਪੂਰੇ ਪਰਿਵਾਰ ਨਾਲ ਜੋ ਸੰਗਤਾਂ ਆਇਆ ਕਰਨਗੀਆਂ ਨਾ, ਮੇਰੇ ਪੂਰੇ ਪਰਿਵਾਰ ਦੇ ਦਰਸ਼ਨ ਕਰਿਆ ਕਰਨਗੀਆਂ। ਸੰਗਤਾਂ ਵਿੱਚੋਂ ਹੀ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਤੇ ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ Guru Granth Sahib Ji ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੁੰਦੇ ਆ। ਤੇ ਪੂਰੇ ਪਰਿਵਾਰ ਦੇ ਨਾਲ ਤਾਂ ਸੰਗਤਾਂ ਦਰਸ਼ਨ ਕਰਦੀਆਂ। ਤਾਂ ਫਤਿਹ ਸਿੰਘ ਰਫਤਾਰ ਸਿੰਘ ਨੇ ਵੀ ਕਿਹਾ ਵਾ ਕਿ ਮੈਨੂੰ ਫਤਿਹ ਸਿੰਘ ਕਹਿੰਦੇ ਆ। ਵਾਕਿਆ ਹੀ ਲੋਕ ਬੱਚਿਆਂ ਵਿੱਚੋਂ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ ਤੇ ਫਤਿਹ ਸਿੰਘ ਗੁਰੂ ਗੋਬਿੰਦ ਸਿੰਘ ਪੂਰੇ ਪਰਿਵਾਰ ਦੇ ਦਰਸ਼ਨ ਕਰਦੇ ਆ ਜੀ।
ਅੱਛਾ ਅਵਤਾਰ ਸਿੰਘ ਜੀ, ਤੁਸੀਂ ਸਿੰਘ ਸਜੇ ਹੋ, ਬੜਾ ਸੋਹਣਾ ਲੱਗਣ ਹੋ। ਆ ਦਸਤਾਰ ਕਿਹਨੇ ਸਜਾਈ ਆ, ਬਾਣਾ ਕਿਹਨੇ ਬਣਾਇਆ?
ਪਾਪਾ ਨੇ।
ਪਾਪਾ ਕੀ ਕਹਿੰਦੇ ਆ ਵੀ ਅਨੰਦਪੁਰ ਸਾਹਿਬ ਕਿਉਂ ਆਉਣਾ ਆ?
ਦੱਸੋ।
ਇੱਥੇ ਕੀ ਕਰਨਾ?
ਗੱਤਕਾ
ਗੱਤਕਾ ਕਰਨ।
ਗੱਤਕਾ ਕਰਨਾ ਹੈ।
ਕਰਕੇ ਵਿਖਾਓ ਤੁਹਾਨੂੰ ਗੱਤਕਾ ਹੋਣਾ ਜੀ।
ਹਾਂ, ਚਲੋ ਆਪਾਂ ਗੱਤਕਾ ਕਰਕੇ ਦੇਖ ਲਈਏ ਮਾੜਾ ਜਿਹਾ ਕਿਵੇਂ ਕਰਦਾ।
ਖਾਲਸਾ ਅਕਾਲ ਪੁਰਖ ਕੀ ਫੌਜ, ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਅਕਾਲ ਪੁਰਖ ਕੀ ਫੌਜ, ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ।